ਗੋਡਿਆਂ ਦਾ ਦਰਦ, ਗਿੱਟਿਆਂ ਦਾ ਦਰਦ, ਢੂਹੀ ਦਾ ਦਰਦ, ਕਮਰ ਦਾ ਦਰਦ ਤੇ ਸਰਵਾਈਕਲ, ਹੱਡੀਆਂ ਦਾ ਕੋਈ ਵੀ ਦਰਦ ਹੋਵੇ, ਅਸੀਂ ਚੁਟਕੀਆਂ ਦੇ ਵਿੱਚ ਠੀਕ ਕਰਦੇ ਹਾਂ।
ਦੇਖੋ ਭਾਈ, ਸਰਵਾਈਕਲ ਇੱਕ ਗਰਦਨ ਦਾ ਔਰ ਸਾਡੇ ਦਿਮਾਗ ਦਾ ਕਾਫੀ ਵੱਡਾ ਅੰਗ ਦੇ ਵਿੱਚ ਇੱਕ ਰੋਗ ਹੈ। ਇਹ ਮਣਕਾ ਹੁੰਦਾ ਇਹ, ਉਹਦੇ ਵਿੱਚ ਅੜੀ ਚੜ੍ਹ ਜਾਵੇ ਤਾਂ ਇਹ ਬੰਦੇ ਦਾ ਅਟੈਕ ਕਰ ਸਕਦਾ। ਉਹ ਜਿਹੜੇ ਸੱਤ ਮਣਕੇ ਨੇ ਸਾਡੇ ਗਲ ਵਿੱਚ, ਉਹਨਾਂ ਦਾ ਨਾਂ ਸਰਵਾਈਕਲ ਹੈ।
ਤੁਹਾਡੇ ਕੋਲ ਜੋ ਵੀ ਮਰੀਜ਼ ਆਉਂਦੇ ਆ ਜਾਂ ਵੀ ਮਤਲਬ ਠੀਕ ਪੂਰੀ ਤਰ੍ਹਾਂ ਉਹ ਹੋ ਜਾਂਦੇ ਆ?
ਦੇਖੋ ਜੀ, ਬਿਲਕੁਲ ਸਾਡੇ ਕੋਲ ਕੰਮ ਹੈਗਾ ਹੱਡੀਆਂ ਦਾ, ਟੁੱਟੀ ਵੀ ਨਾ ਹੋਵੇ, ਸਬੂਤ ਹੱਡੀ ਆ, ਹਿੱਲੀ ਹੋਈ ਹੱਡੀ ਆ, ਕਿਸੇ ਹੱਡੀ ਦਰਦ ਨਹੀਂ ਹਟਦਾ, ਉਹ ਉਹਨਾਂ ਦਾ ਇਲਾਜ ਹੈਗਾ ਸਾਰੀਆਂ ਦਾ।
ਠੀਕ ਹੈ। ਜੇ ਕਿਸੇ ਦੀ ਹੱਡੀ ਟੁੱਟੀ ਹੋਵੇ, ਉਹਦਾ ਇਲਾਜ ਹੈਗਾ ਤੁਹਾਡੇ ਕੋਲ?
ਨਹੀਂ, ਬਿਲਕੁਲ ਨਹੀਂ, ਉਹਦਾ ਇਲਾਜ ਨਹੀਂ ਅਸੀਂ ਕਰਦੇ। ਕਈ ਬੰਦਿਆਂ ਦੇ ਮੋਢਾ ਉੱਤਰ ਗਿਆ, ਕਿਸੇ ਦਾ ਗੋਡਾ ਉੱਤਰ ਗਿਆ, ਜਿਹੜੀਆਂ ਹੱਡੀਆਂ ਹਿੱਲੀਆਂ ਵੀਆਂ ਨੇ ਉਹਨਾਂ ਦਾ ਇਲਾਜ ਕਰਦੇ ਹਾਂ ਅਸੀਂ, ਟੁੱਟੀ ਹੱਡੀ ਦਾ ਨਹੀਂ ਕਰਦੇ। ਦੇਖੋ, ਸਰਵਾਈਕਲ ਨੂੰ ਠੀਕ ਕਰਨ ਵਾਸਤੇ ਤਾਂ ਉਹੀ ਦੋ ਤਿੰਨ ਮਿੰਟ, ਵੱਧ ਤੋਂ ਵੱਧ ਪੰਜ ਮਿੰਟ ਦੇ ਅੰਦਰ ਅੰਦਰ ਠੀਕ ਹੋ ਜਾਂਦਾ ਹੈ।
ਬਾਪੂ ਜੀ ਸਿੱਧਾ ਸਿੱਧਾ ਚੈਲੰਜ ਕਰ ਰਹੇ ਨੇ, ਦਾਵਾ ਕਰ ਰਹੇ ਨੇ ਕਿ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਉਹ ਸਾਡੇ ਕੋਲ ਆਓ। ਕਹਿੰਦੇ ਅਸੀਂ ਤਿੰਨ ਮਿੰਟ ਦੇ ਵਿੱਚ, ਪੰਜ ਮਿੰਟ ਦੇ ਵਿੱਚ ਹੀ ਠੀਕ ਕਰ ਦਿੰਨੇ ਆ।
ਮੈਂ ਲੱਤ ਘੁੰਮੀ ਵੀ ਆ, ਪੈਰ ਘੁੰਮਿਆ ਵਾ, ਸਿੱਧਾ ਨਹੀਂ ਚੱਲਦਾ, ਉਹ ਸਾਰੇ ਠੀਕ ਕਰ ਦਿੰਦੇ ਆ, ਪਰ ਟੁੱਟਿਆ ਬਣਾ ਹੋਵੇ।
ਠੀਕ ਆ।
ਦੇਖੋ ਬੀਬੀ, ਨਾ ਕੋਈ ਐਕਸਰਾ ਕਰਾਉਂਦੇ ਆ ਤੇ ਨਾ ਕੋਈ ਅਸੀਂ ਦਵਾਈ ਦਿੰਦੇ ਆ। ਉਹਦੀ ਮਾਲਸ਼ ਵੀ ਨਹੀਂ ਬਾਹਲੀ ਕਰਦੇ। ਜੇ ਗੋਡੇ ਦੀ ਮਾਲਸ਼ ਹੋ ਜਾ, ਮੋਢੇ ਦੀ ਮਾਲਸ਼ ਹੋ ਜਾਏ, ਇਹ ਖੜ ਜਾਂਦੇ ਨੇ।
ਬਾਪੂ ਜੀ, ਤੁਹਾਡੇ ਕੋਲ ਦਿਨ 'ਚ ਕਿੰਨੇ ਕੁ ਮਰੀਜ਼ ਆ ਜਾਂਦੇ ਆ ਜੀ?
ਸੌ ਸੌ ਬੰਦੇ ਤੋਂ ਵੀ ਵੱਧ ਆ ਜਾਂਦਾ, ਕੋਈ ਦੋ ਸੌ ਵੀ ਬੰਦਾ ਆ ਜਾਂਦਾ।
ਕੀ ਕਹਿਣਾ ਚਾਹੁੰਦੇ ਵੀ ਤੁਹਾਡੀ ਉਹ ਕਲਾ ਅ, ਮਤਲਬ ਹੜਪਣਾ ਚਾਹੁੰਦੇ ਆ?
ਹਾਂ, ਇਹ ਇਹ ਗੱਲ ਵੀ ਹੈਗੀ।
ਅ, ਬਾਪੂ ਜੀ, ਜਿਹੜੇ ਬੰਦੇ ਆਉਂਦੇ ਨੇ ਅ, ਆਲੇ ਦੁਆਲੇ ਮਰੀਜ਼, ਮਤਲਬ ਕਿਹੜੇ ਕਿਹੜੇ ਪਿੰਡਾਂ ਤੋਂ ਆ ਜਾਂਦੇ ਆ ਜੀ?
ਪੰਜਾਬ, ਹਰਿਆਣਾ, ਹਿਮਾਚਲ, ਇਹ ਇੱਧਰ ਆਪਣੇ ਰਾਜਸਥਾਨ, ਅੱਛਾ ਉੱਧਰ ਜੰਮੂ, ਇਹਨਾਂ ਏਰੀਆ ਦੇ ਵਿੱਚੋਂ ਬੰਦੇ ਆਉਂਦੇ ਨੇ।
ਬਾਪੂ ਜੀ, ਇੱਕ ਅ, ਕਈ ਲੋਕ ਕਹਿ ਦਿੰਦੇ ਆ ਵੀ ਹੋਰ ਕਈ ਦੁਕਾਨਾਂ ਪਾਈਆਂ ਹੋਈਆਂ ਨੇ ਜੀ, ਇਹ ਤਾਂ ਫੇਕ ਆ, ਇਹ ਤਾਂ ਡਰਾਮੇ ਕਰਦੇ ਨੇ, ਕੋਈ ਇਲਾਜ ਨਹੀਂ ਕਰਦੇ ਹੈਗੇ ਜਾਂ ਅਸੀਂ ਠੀਕ ਨਹੀਂ ਆਏ, ਮਤਲਬ ਇਹ ਲੋਕਾਂ ਦਾ ਕਹਿਣਾ ਜੀ।
ਦੇਖੋ, ਇੱਕ ਬਹੁਤ ਵਧੀਆ ਗੱਲ ਹੈ, ਜਿਹੜੇ ਬੰਦੇ ਕੰਨ ਲਾ ਕੇ ਸੁਣਨਗੇ ਉਹਨਾਂ ਦੇ ਮੈਂ ਕਹਿੰਦਾ ਵੀ ਆਉਣ ਵਾਲੀ ਸੰਤਾਨ ਦੇ ਵਿੱਚ ਚੂਲੇ ਨਹੀਂ ਕਦੇ ਖੜਨਗੇ। ਜਿਨ੍ਹਾਂ ਦੇ ਪੰਜਾਹ ਪਰਸੈਂਟ ਚੂਲੇ ਜਾਮ ਨੇ, ਉਹਨਾਂ ਦੇ ਚੱਲ ਜਾਂਦੇ ਨੇ। ਦੋਵੇਂ ਲੱਤਾਂ ਮੋੜ ਕੇ ਦੇਖ ਲਿਆ ਕਰੋ, ਜਿਹਦੀ ਇੱਥੇ ਅੜਨ ਲੱਗੀ ਲੱਤ, ਉਹਦਾ ਚੂਲਾ ਖੜਨ ਲੱਗ ਗਿਆ, ਜਦੇ ਇਲਾਜ ਕਰ ਲਓ। ਜੇ ਫਿਣਸੀ ਨਿਕਲਦੀ ਤੇ ਅਸੀਂ ਇਲਾਜ ਕਰ ਲਈਏ, ਸਾਡੇ ਫੋੜਾ ਜਾਂ ਕੈਂਸਰ ਕਿਉਂ ਬਣੇ? ਬੀਬੀ, ਜੇ ਚੂਲੇ ਨਾ ਜਾਮ ਹੋਣ ਫਿਰ ਤਾਂ ਗੋਡੇ ਦਾ ਇਲਾਜ ਪੰਜ ਦਸ ਮਿੰਟ 'ਚ ਕਰ ਦਿੰਦੇ ਆ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਲੋਕਾਂ ਦੀ ਜਿਹੜੀ ਬਹੁਤ ਜ਼ਿਆਦਾ ਅ, ਸਮੱਸਿਆ ਬਣੀ ਹੋਈ ਆ, ਉਹ ਗੋਡਿਆਂ ਦਾ ਦਰਦ, ਗਿੱਟਿਆਂ ਦਾ ਦਰਦ, ਢੂਹੀ ਦਾ ਦਰਦ, ਕਮਰ ਦਾ ਦਰਦ ਤੇ ਸਰਵਾਈਕਲ ਤੇ ਹੋਰ ਕਈ ਜਿਹੜੇ ਦਰਦਾਂ ਤੋਂ ਨਾਲ ਲੋਕ ਜਿਹੜੇ ਪੀੜਤ ਨੇ, ਤੇ ਸਾਡੇ ਕੋਲ ਬਾਪੂ ਜੀ ਨੇ, ਇਹ ਜਿਹੜਾ ਸਿੱਧਾ ਸਿੱਧਾ ਚੈਲੰਜ ਕਰਦੇ ਨੇ, ਦਾਅਵਾ ਕਰਦੇ ਨੇ ਕਿ ਹੱਡੀਆਂ ਦਾ ਕੋਈ ਵੀ ਦਰਦ ਹੋਵੇ, ਅਸੀਂ ਚੁਟਕੀਆਂ ਦੇ ਵਿੱਚ ਠੀਕ ਕਰਦੇ ਹਾਂ। ਬਾਪੂ ਜੀ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਪੂ ਜੀ?
ਹਾਂ, ਬਿਲਕੁਲ ਠੀਕ ਹੈ ਬੀਬਾ।
ਜੀ। ਅਹ ਬਾਪੂ ਜੀ, ਜਿੱਦਾਂ ਮੈਂ ਕਹਿ ਰਹੀ ਹਾਂ ਤੁਸੀਂ ਵੀ ਸਰਵਾਈਕਲ ਦਾ, ਹੱਡੀਆਂ ਦਰਦ ਦਾ, ਮਤਲਬ ਕਿਹੜੇ ਕਿਹੜੇ ਹੋਰ ਦਰਦਾਂ ਦਾ ਜਿਹੜਾ ਤੁਸੀਂ ਇਲਾਜ ਕਰਦੇ ਹੋ?
ਦੇਖੋ ਭਾਈ, ਸਰਵਾਈਕਲ ਇੱਕ ਗਰਦਨ ਦਾ ਔਰ ਸਾਡੇ ਦਿਮਾਗ ਦਾ ਕਾਫੀ ਵੱਡਾ ਅੰਗ ਦੇ ਵਿੱਚ ਇੱਕ ਰੋਗ ਹੈ ਇਹ, ਵੀ ਜਿਹੜੀਆਂ ਨਾੜਾਂ ਸਾਡੀਆਂ ਜਕੜ ਜਾਂਦੀਆਂ ਨੇ ਜਾਂ ਕੋਈ ਗਲ ਦੇ ਵਿੱਚ ਮਣਕਾ ਹੁੰਦਾ ਇਹ ਉਹਦੇ ਵਿੱਚ ਅੜੀ ਚੜ੍ਹ ਜਾਵੇ ਤਾਂ ਇਹ ਬੰਦੇ ਦਾ ਅਟੈਕ ਕਰ ਸਕਦਾ। ਹੋਰ ਤਾਂ ਸਾਡੀ ਸਿਹਤ ਨਾਲ ਕੋਈ ਇਹਦਾ ਹੇਠਾਂ ਇੰਨਾ ਸੰਬੰਧ ਨਹੀਂ ਹੈ ਸਰਵਾਈਕਲ ਦਾ। ਸਰਵਾਈਕਲ ਇੱਕ ਉਹ ਚੀਜ਼ ਹੈ, ਕੋਈ ਇਹ ਬਿਮਾਰੀ ਤਾਂ ਹੈ ਨਹੀਂ, ਇਹ ਕੋਈ ਕੈਂਸਰ ਨਹੀਂ ਹੈਗਾ। ਇਹ ਤਾਂ ਇੱਕ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹਦਾ ਫਸਟ ਅੰਗ ਆ, ਉੱਪਰਲਾ ਅੰਗ। ਉਹ ਜਿਹੜੇ ਸੱਤ ਮਣਕੇ ਨੇ ਸਾਡੇ ਗਲ ਵਿੱਚ, ਉਹਨਾਂ ਦਾ ਨਾਂ ਸਰਵਾਈਕਲ ਹੈ।
ਜੀ
ਇਹ ਇਹਦੇ ਲੋਕ ਇੱਕ ਦੂਜੇ ਨੂੰ ਕਈ ਡਾਕਟਰ ਜਾਂ ਹੋਰ ਡਰਾਈ ਜਾਂਦੇ ਨੇ, ਤੈਨੂੰ ਸਰਵਾਈਕਲ ਹੋ ਗਿਆ, ਅਗਲਾ ਕਹਿੰਦਾ ਖਾਨੀ ਮੈਨੂੰ ਕੈਂਸਰ ਹੋ ਗਿਆ। ਕੈਂਸਰ ਨਹੀਂ, ਇਹ ਤਾਂ ਸਾਡਾ ਇੱਕ ਸਰੀਰ ਦਾ ਅੰਗ ਹੈ ਸਰਵਾਈਕਲ। ਇਹ ਇਹ ਤੋਂ ਡਰਨ ਦੀ ਕੋਈ ਗੱਲਬਾਤ ਨਹੀਂ। ਇਹਦੀ ਆੜੀਆਂ ਉੜੀਆਂ ਜਿਹੜੀਆਂ ਕਈ ਵਾਰ ਸਾਡੀ ਗਰਦਨ ਇੱਧਰ ਉੱਧਰ ਨਹੀਂ ਘੁੰਮਦੀ, ਉਹਨੂੰ ਚਲਾਉਂਦੇ ਰਹਿਣਾ ਚਾਹੀਦਾ, ਫਿਰ ਸਾਡਾ ਕੁਛ ਨਹੀਂ ਇਹ ਨੁਕਸਾਨ ਹੁੰਦਾ ਹੈ।
ਜੀ ਬਾਪੂ ਜੀ, ਕਈ ਤਾਂ ਲੋਕ ਵਿੱਚ ਕਹਿ ਦਿੰਦੇ ਆ ਜਾਂ ਤੁਹਾਡੇ ਕੋਲ ਜੋ ਵੀ ਮਰੀਜ਼ ਆਉਂਦੇ ਆ ਵੀ ਮਤਲਬ ਠੀਕ ਪੂਰੀ ਤਰ੍ਹਾਂ ਉਹ ਹੋ ਜਾਂਦੇ ਆ?
ਦੇਖੋ ਜੀ, ਬਿਲਕੁਲ ਕੋਈ ਦਵਾਈ ਦੀ ਲੋੜ ਨਹੀਂ। ਸਾਡੇ ਕੋਲ ਕੰਮ ਹੈਗਾ ਹੱਡੀਆਂ ਦਾ। ਜਿਹੜੇ ਸਰੀਰ ਦੀਆਂ ਹੱਡੀਆਂ ਟੁੱਟੀ ਵੀ ਨਾ ਹੋਵੇ, ਸਬੂਤ ਹੱਡੀ ਆ, ਹਿੱਲੀ ਹੋਈ ਹੱਡੀ ਆ, ਕਿਸੇ ਹੱਡੀ ਦਰਦ ਨਹੀਂ ਹਟਦਾ, ਉਹ ਉਹਨਾਂ ਦਾ ਇਲਾਜ ਹੈਗਾ ਸਾਰੀਆਂ ਦਾ।
ਠੀਕ ਆ ਬਾਪੂ ਜੀ, ਇੱਕ ਤੁਸੀਂ ਹੱਡੀਆਂ ਦੇ ਦਰਦਾਂ ਦਾ ਤਾਂ ਮਤਲਬ ਇਲਾਜ ਕਰਦੇ ਹੋ, ਜੇ ਕਿਸੇ ਦੀ ਹੱਡੀ ਟੁੱਟੀ ਹੋਵੇ ਉਹਦਾ ਇਲਾਜ ਹੈਗਾ ਤੁਹਾਡੇ ਕੋਲ?
ਨਹੀਂ, ਬਿਲਕੁਲ ਨਹੀਂ, ਉਹਦਾ ਇਲਾਜ ਨਹੀਂ ਅਸੀਂ ਕਰਦੇ।
ਠੀਕ ਹੈ ਜੀ।
ਇਹ ਅਸੀਂ ਸਿਰਫ ਸਾਬਤ ਹੱਡੀਆਂ, ਕਈ ਬੰਦਿਆਂ ਦੇ ਮੋਢਾ ਉੱਤਰ ਗਿਆ, ਕਿਸੇ ਦਾ ਗੋਡਾ ਉੱਤਰ ਗਿਆ, ਕਿਸੇ ਦੇ ਕੋਈ ਹੋਰ ਲੱਕ ਦੇ ਵਿੱਚ ਦਰਦ ਹੋਣ ਲੱਗ ਗਿਆ, ਇਹ ਉਹਨਾਂ ਜਿਹੜੀਆਂ ਹੱਡੀਆਂ ਹਿੱਲੀਆਂ ਵੀਆਂ ਨੇ ਉਹਨਾਂ ਦਾ ਇਲਾਜ ਕਰਦੇ ਹਾਂ ਅਸੀਂ, ਟੁੱਟੀ ਹੱਡੀ ਦਾ ਨਹੀਂ ਕਰਦੇ।
ਬਾਪੂ ਜੀ, ਜਿਹੜਾ ਤੁਸੀਂ ਹੁਣ ਸਰਵਾਈਕਲ ਦਾ ਦੱਸਿਆ ਵੀ ਤੁਸੀਂ ਇਲਾਜ ਕਰਦੇ ਹੋ, ਉਹਦੇ ਲਈ ਕਿੰਨਾ ਟਾਈਮ ਲੱਗਦਾ ਇਲਾਜ ਕਰਨ ਲਈ ਮਤਲਬ?
ਦੇਖੋ, ਸਰਵਾਈਕਲ ਨੂੰ ਠੀਕ ਕਰਨ ਵਾਸਤੇ ਤਾਂ ਉਹੀ ਦੋ ਤਿੰਨ ਮਿੰਟ, ਵੱਧ ਤੋਂ ਵੱਧ ਪੰਜ ਮਿੰਟ ਦੇ ਅੰਦਰ ਅੰਦਰ ਠੀਕ ਹੋ ਜਾਂਦਾ ਇਹ।
ਜੀ।
ਇਹ ਜੇ ਅਸੀਂ ਕਹੀਏ ਵੀ ਸਰਵਾਈਕਲ ਨੂੰ ਇਹ ਇੰਨਾ ਟਾਈਮ ਲੱਗਦਾ, ਇੰਨਾ ਟਾਈਮ ਤਾਂ ਇਹ ਬਿਲਕੁਲ, ਜੇ ਕਿਸੇ ਬੰਦੇ ਦੇ ਦਿਲ 'ਚ ਸ਼ੱਕ ਹੋਵੇ ਮੇਰੇ ਕੋਲ ਆਓ, ਕੋਲ ਆ ਕੇ ਬੈਠ ਕੇ ਦੇਖੋ। ਜੇ ਤੁਹਾਨੂੰ ਟਾਈਮ ਵੱਧ ਲੱਗਦਾ ਘੜੀ ਤੇ ਮੈਨੂੰ ਦੱਸ ਦਿਓ।
ਜੀ ਬਾਪੂ ਜੀ ਸਿੱਧਾ ਸਿੱਧਾ ਚੈਲੰਜ ਕਰ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ ਉਹ ਸਾਡੇ ਕੋਲ ਆਓ, ਕਹਿੰਦੇ ਅਸੀਂ ਤਿੰਨ ਮਿੰਟ ਦੇ ਵਿੱਚ, ਪੰਜ ਮਿੰਟ ਦੇ ਵਿੱਚ ਹੀ ਠੀਕ ਕਰ ਦਿੰਨੇ ਆ। ਤੇ ਬਾਪੂ ਜੀ, ਸਰਵਾਈਕਲ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦਰਦਾਂ ਦਾ ਤੁਸੀਂ ਇਲਾਜ ਕਰਦੇ ਹੋ?
ਦੇਖੋ, ਜਿਵੇਂ ਹੁਣ ਮੋਢੇ ਨੇ, ਇਹ ਮੋਢੇ ਦਾ ਇਲਾਜ ਹੈ, ਜਿਹੜਾ ਟੁੱਟਿਆ ਵਾ ਨਾ ਹੋਵੇ, ਇਹ ਇਹਦਾ ਨਹੀਂ ਚੱਕ ਹੁੰਦਾ, ਇਹਦਾ ਇਲਾਜ ਸਾਡੇ ਕੋਲ ਪੱਕਾ ਇਲਾਜ ਹੈ।
ਜੀ। ਜੀ।
ਇਹ ਜਿਹੜੀ ਕੂਹਣੀ ਹੈ ਇਹਦਾ ਪੱਕਾ ਇਲਾਜ ਹੈ, ਹੱਥ ਦਾ ਪੱਕਾ ਇਲਾਜ ਹੈ। ਕਿਸੇ ਦਾ ਹੱਥ ਸਹੀ ਕੰਮ ਨਾ ਕਰਦਾ ਹੋਵੇ, ਅਸੀਂ ਹੱਡੀਆਂ ਠੀਕ ਕਰਕੇ ਕਰ ਦਿੰਦੇ ਹਾਂ ਠੀਕ।
ਜੀ।
ਇਹ ਹੋਰ ਕੋਈ ਵੀ ਸਰੀਰ ਦੇ ਅੰਗ ਆ, ਜਿਵੇਂ ਗੋਡਾ ਹੈ, ਕੋਈ ਪੈਰ ਹੈ, ਇਹ ਇਹਨਾਂ ਦੇ ਕੋਈ ਲੱਤ ਘੁੰਮੀ ਵੀ ਹੈ, ਪੈਰ ਘੁੰਮਿਆ ਵਾ, ਸਿੱਧਾ ਨਹੀਂ ਚੱਲਦਾ, ਉਹ ਸਾਰੇ ਠੀਕ ਕਰ ਦਿੰਦੇ ਆ, ਪਰ ਟੁੱਟਿਆ ਵਾ ਨਾ ਹੋਵੇ।
ਠੀਕ ਆ ਬਾਪੂ ਜੀ, ਇੱਕ ਜਿਹੜਾ ਤੁਸੀਂ ਇਹ ਇਲਾਜ ਕਰਦੇ ਹੋ ਮਤਲਬ ਕਿਸ ਚੀਜ਼ ਨਾਲ ਕਰਦੇ ਹੋ? ਕੋਈ ਦਵਾਈ ਦਿੰਦੇ ਹੋ, ਕੋਈ ਐਕਸ-ਰੇ ਕਰਾਉਣੇ ਹੋ?
ਦੇਖੋ ਬੀਬੀ, ਨਾ ਕੋਈ ਐਕਸਰਾ ਕਰਾਉਂਦੇ ਆ, ਤੇ ਨਾ ਕੋਈ ਅਸੀਂ ਦਵਾਈ ਦਿੰਦੇ ਹਾਂ।
ਜੀ।
ਅਸੀਂ ਤਾਂ ਸਿਰਫ ਉਹਦੀ ਮਾਲਸ਼ ਵੀ ਨਹੀਂ ਬਾਹਲੀ ਕਰਦੇ।
ਹੂੰ।
ਜੇ ਗੋਡੇ ਦੀ ਮਾਲਸ਼ ਹੋ ਜਾ, ਮੋਢੇ ਦੀ ਮਾਲਸ਼ ਹੋ ਜਾਏ, ਇਹ ਖੜ ਜਾਂਦੇ ਨੇ ਜ਼ਿਆਦਾ ਮਾਲਸ਼ ਦੇ ਨਾਲ।
ਹੂੰ।
ਇਹਨਾਂ ਨੂੰ ਸਿੰਪਲ ਸਿਰਫ ਤੇਲ ਹੀ, ਜਿਹੜਾ ਕੋਈ ਗਰਮ ਤੇਲ ਹੈ, ਜਿਵੇਂ ਨਾਰੀਅਲ ਦਾ ਤੇਲ ਹੈ, ਕੋਈ ਹੋਰ ਆਪਣੇ ਕਈ ਤੇਲ ਗਰਮ ਨੇ, ਉਹਨਾਂ ਦੀ ਸਿਰਫ ਉੱਤੇ ਗਰਮ ਕਰਕੇ ਲਾ ਦਿਓ, ਮਾੜਾ ਮਾੜਾ ਕੋਸਾ ਕਰਕੇ, ਉਹਦੇ ਨਾਲ ਠੀਕ ਹੋ ਜਾਂਦੇ ਨੇ ਇਹ।
ਜੀ।
ਹਾਂ,
ਬਾਪੂ ਜੀ, ਤੁਹਾਡੇ ਕੋਲ ਦਿਨ 'ਚ ਕਿੰਨੇ ਕੁ ਮਰੀਜ਼ ਆ ਜਾਂਦੇ ਆ ਜੀ?
ਦੇਖੋ ਭਾਈ, ਸਾਡੇ ਕੋਲ ਦਿਨ ਦੇ ਵਿੱਚ ਕਿਸੇ ਕਿਸੇ ਦਿਨ ਤਾਂ ਸੌ ਸੌ ਬੰਦੇ ਤੋਂ ਵੀ ਵੱਧ ਆ ਜਾਂਦਾ, ਕੋਈ ਦੋ ਸੌ ਵੀ ਬੰਦਾ ਆ ਜਾਂਦਾ। ਉਹਨਾਂ ਨੂੰ ਫਿਰ ਇਹ ਪੂਰੇ ਤਾਂ ਨਹੀਂ ਸਾਤੋਂ ਦੇਖ ਹੁੰਦੇ, ਪਰ ਉਹਨਾਂ ਵਿੱਚੋਂ ਜਿਹੜੇ ਕੰਮ ਕਰਾਉਣ ਵਾਲੇ ਨੇ ਉਹ ਮਰੀਜ਼ ਮਸਾਂ ਤੀਹ ਪਰਸੈਂਟ ਹੁੰਦੇ ਨੇ।
ਹੂੰ।
ਜਿਹੜੇ ਛਿਆਹਠ ਪਰਸੈਂਟ ਬੰਦੇ ਨੇ, ਬਾਕੀ ਸੱਤਰ ਪਰਸੈਂਟ ਉਹਦਾ ਸਿਰ ਖਾਣ ਵਾਲੇ ਹੀ ਹੁੰਦੇ ਨੇ। ਉਹਨਾਂ ਨੇ ਸਾਡੀਆਂ ਗੱਲਾਂ ਬਾਤਾਂ ਸੁਣ ਕੇ ਉੱਠ ਕੇ ਚਲੇ ਜਾਣਾ, ਉਹਨਾਂ ਨੇ ਕੰਮ ਤਾਂ ਕੋਈ ਕਰਾਉਣਾ ਨਹੀਂ ਹੁੰਦਾ, ਉਹ ਨੌਲੇਜ ਲੈਣ ਆਉਂਦੇ ਨੇ। ਫਿਰ ਅਸੀਂ ਵੀ ਦੁਖੀ ਹੋ ਜਾਂਦੇ ਹਾਂ ਉਹਨਾਂ ਤੋਂ ਕਈ ਵਾਰ ਤਾਂ।
ਠੀਕ ਆ ਬਾਪੂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਸੌ ਦੋ ਸੌ ਬੰਦਾ ਆ ਜਾਂਦਾ, ਉਹਨਾਂ ਵਿੱਚੋਂ ਤੀਹ ਪਰਸੈਂਟ ਬੰਦੇ ਠੀਕ ਕਰਾਉਣ ਵਾਲੇ ਹੁੰਦੇ ਨੇ, ਬਾਕੀ ਛਿਆਹਠ ਪਰਸੈਂਟ ਨੌਲੇਜ ਵਾਲੇ ਲੈਣ ਵਾਲੇ ਨੇ। ਮਤਲਬ ਕੀ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਵੀ ਤੁਹਾਡੀ ਉਹ ਕਲਾ ਅ, ਮਤਲਬ ਹੜਪਣਾ ਚਾਹੁੰਦੇ ਆ?
ਹਾਂ, ਇਹ ਇਹ ਗੱਲ ਵੀ ਹੈਗੀ। ਉਹ ਜਿਹੜੇ ਬੰਦੇ ਨੇ ਆਪ ਉਹ ਇੰਨਾ ਕੋਈ ਕੰਮ ਨਹੀਂ ਕਰਨ ਜਾਣਦੇ ਹੁੰਦੇ, ਉਹ ਵੀ ਲੋਕਾਂ ਦੇ ਗੋਡੇ ਮੋਢੇ ਮਰੋੜਦੇ ਨੇ ਇਹ, ਪਰ ਉਹ ਭਾਲਦੇ ਹੁੰਦੇ ਨੇ ਵੀ ਸਾਨੂੰ ਇਹਦੇ ਵਿੱਚੋਂ ਕੋਈ ਗੁਣ ਮਿਲ ਜਾਏ।
ਹੂੰ। ਹੂੰ।
ਫਿਰ ਉਹਨਾਂ ਨੇ ਕਈ ਵਾਰ ਸਾਡਾ ਕਾਫੀ ਸਿਰ ਭਕਾਈ ਕਰਕੇ ਉਹਨਾਂ ਨੂੰ ਹੱਥ ਬੰਨ੍ਹ ਕੇ ਤੋਰ ਦਈਦਾ ਵੀ ਬਈ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਹੂੰ।
ਜਾਣੋ ਇਹ ਬੰਦੇ ਛਿਆਹਠ ਪਰਸੈਂਟ ਬੰਦੇ ਅਸੀਂ ਦੇਖਿਆ ਵੀ ਇਹ ਫ੍ਰੀ ਆਉਂਦੇ ਨੇ, ਉਹ ਕੰਮ ਕੋਈ ਨਹੀਂ ਕਰਾਉਂਦੇ। ਤੀਹ ਪਰਸੈਂਟ ਬੰਦੇ ਨੇ ਜਿਹੜੇ ਉਹੀ ਕੰਮ ਵਾਲੇ ਹੁੰਦੇ ਨੇ ਸਾਡੇ ਕੋਲ।
ਠੀਕ ਆ। ਅ, ਬਾਪੂ ਜੀ, ਜਿਹੜੇ ਬੰਦੇ ਆਉਂਦੇ ਨੇ ਅ, ਆਲੇ ਦੁਆਲੇ ਮਰੀਜ਼, ਮਤਲਬ ਕਿਹੜੇ ਕਿਹੜੇ ਪਿੰਡਾਂ ਤੋਂ ਆ ਜਾਂਦੇ ਆ ਜੀ?
ਦੇਖੋ, ਹੁਣ ਮੈਂ ਪਿੰਡਾਂ ਦਾ ਨਾਂ ਨਹੀਂ ਲੈ ਸਕਦਾ।
ਹੂੰ।
ਸਾਡੇ ਕੋਲ ਤਾਂ ਹੁਣ ਇਹ ਜਿਵੇਂ ਪੰਜਾਬ, ਹਰਿਆਣਾ, ਹਿਮਾਚਲ, ਇਹ ਇੱਧਰ ਆਪਣੇ ਰਾਜਸਥਾਨ, ਅੱਛਾ ਉੱਧਰ ਜੰਮੂ, ਇਹਨਾਂ ਏਰੀਆ ਦੇ ਵਿੱਚੋਂ ਬੰਦੇ ਆਉਂਦੇ ਨੇ। ਜਦ ਅਸੀਂ ਉਹਨਾਂ ਨੂੰ ਪੁੱਛਦੇ ਹਾਂ, ਸਾਨੂੰ ਪਤਾ ਲੱਗਦਾ ਵੀ ਇਹ ਬੰਦੇ ਕੰਮ ਕਰਾਉਣ ਵਾਲੇ ਨੇ। ਬੜੀ ਬੜੀ ਦੂਰੋਂ ਆ ਜਾਂਦੇ ਨੇ। ਉਹ ਕਹਿੰਦੇ ਨੇ ਬਾਬਾ ਜੀ ਸਾਨੂੰ ਤੁਹਾਡੇ ਬਾਰੇ ਪਤਾ ਲੱਗਿਆ, ਅਸੀਂ ਤੁਹਾਡੀ ਵੀਡੀਓ ਦੇਖੀ। ਉਹਨਾਂ ਦੇ ਕੰਮ ਹੋ ਜਾਂਦੇ ਨੇ, ਉਹ ਬੜੇ ਖੁਸ਼ ਜਾਂਦੇ ਨੇ। ਯਾਰ ਸਾਡੀ ਫੀਸ ਤਾਂ ਉਹੀ ਹੈ ਵੀ ਇੱਕ ਅੰਗ ਆ ਜਿਹੜਾ ਛੋਟਾ, ਉਹਦਾ ਦੋ ਸੌ ਰੁਪਈਆ। ਜਿਵੇਂ ਹੁਣ ਕੋਈ ਵੱਡਾ ਅੰਗ ਹੈ, ਥੋੜ੍ਹਾ ਜਿਹਾ ਮੋਢਾ, ਇਹਦਾ ਤਿੰਨ ਸੌ ਰੁਪਈਆ। ਅਸੀਂ ਅੰਗਾਂ ਦੇ ਹਿਸਾਬ ਨਾਲ ਫੀਸ ਲੈਂਦੇ ਹਾਂ, ਕੋਈ ਅਸੀਂ ਐ ਨਹੀਂ ਲੈਂਦੇ ਵੀ ਜੇ ਬੰਦਾ ਸਾਡੇ ਕੋਲ ਦੇਖ ਕੇ ਆ ਗਿਆ ਵੀ ਅਸੀਂ ਇਹਨੂੰ ਲੁੱਟ ਲਈਏ। ਨਾ ਜੀ, ਕਈ ਬੰਦੇ ਇੰਨੇ ਵੀ ਨਹੀਂ ਦੇਣ ਵਾਲੇ ਹੁੰਦੇ, ਉਹ ਵੀ ਸਾਨੂੰ ਜੇ ਦੋ ਸੌ ਮੰਗਿਆ ਸੌ ਹੀ ਦੇ ਕੇ ਜਾਂਦੇ ਨੇ। ਇਹ ਸਾਡੀ ਫੀਸ ਜਮ੍ਹਾਂ ਹਲਕੀ ਆ, ਹਰ ਬੰਦੇ ਦੇ ਮੇਚ ਆ ਜਾਂਦੀ ਹੈ।
ਜੀ। ਬਾਪੂ ਜੀ, ਇੱਕ ਅ, ਕਈ ਲੋਕ ਕਹਿ ਦਿੰਦੇ ਆ ਵੀ ਹੋਰ ਕਈ ਦੁਕਾਨਾਂ ਪਾਈਆਂ ਹੋਈਆਂ ਨੇ ਜੀ, ਇਹ ਤਾਂ ਫੇਕ ਆ, ਇਹ ਤਾਂ ਡਰਾਮੇ ਕਰਦੇ ਨੇ, ਕੋਈ ਇਲਾਜ ਨਹੀਂ ਕਰਦੇ ਹੈਗੇ ਜਾਂ ਅਸੀਂ ਠੀਕ ਨਹੀਂ ਆਏ, ਮਤਲਬ ਇਹ ਲੋਕਾਂ ਦਾ ਕਹਿਣਾ ਜੀ।
ਇਹ ਇੱਕ ਹੋਰ ਹੈ ਬੀਬੀ ਗੱਲ, ਜਿਵੇਂ ਹੁਣ ਆ ਸਾਡੇ ਲੱਤਾਂ ਦਾ ਇਲਾਜ ਆ, ਇਹ ਸਮਝੋ ਜਿਹੜੇ ਲੋਕਾਂ ਦੇ ਚੂਲੇ ਖੜੇ ਨੇ, ਦੇਖੋ ਇੱਕ ਬਹੁਤ ਵਧੀਆ ਗੱਲ ਹੈ, ਜਿਹੜੇ ਬੰਦੇ ਕੰਨ ਲਾ ਕੇ ਸੁਣਨਗੇ ਉਹਨਾਂ ਦੇ ਮੈਂ ਕਹਿੰਦਾ ਵੀ ਆਉਣ ਵਾਲੀ ਸੰਤਾਨ ਦੇ ਵਿੱਚ ਚੂਲੇ ਨਹੀਂ ਕਦੇ ਖੜਨਗੇ, ਜਿਹੜੇ ਧਿਆਨ ਗੱਲ ਸੁਣਨਗੇ।
ਹੂੰ। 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 ਹੂੰ।
ਦੇਖੋ ਜਿਹੜੇ ਚੂਲਾ ਹੈ, ਇਹ ਚੂਲੇ ਦੇ ਬਾਰੇ 'ਚ ਸਾਨੂੰ ਐਡੀ ਨੌਲੇਜ ਕਿਸੇ ਨੂੰ ਨਹੀਂ ਕੋਈ।
ਹੂੰ।
ਆਹ ਦੇਖੋ, ਆਹ ਲੱਤ ਹੈ ਮੇਰੀ, ਆਹਾ ਇਹਨੂੰ ਇਸ ਤਰ੍ਹਾਂ ਇਕੱਠੀ ਕਰਕੇ ਦੇਖੋ, ਆ ਆ ਸਾਡੇ ਇੱਧਰ ਲੱਗ ਗਈ ਹਿੱਪ ਨੂੰ, ਆਹ ਸਾਡੀ ਛਾਤੀ ਨੂੰ ਲੱਗ ਗਈ।
ਜੀ। ਜੀ। ਹੂੰ। ਹੂੰ।
ਇਹ ਚੂਲਾ ਬਿਲਕੁਲ ਸਹੀ ਹੈ।
ਜੀ।
ਜਿਹਦੀ ਲੱਤ ਇੱਥੇ ਖੜ ਗਈ, ਪੰਜਾਹ ਪਰਸੈਂਟ ਚੂਲਾ ਖੜ ਗਿਆ।
ਜੀ।
ਜਿਹੜਾ ਸਾਡਾ ਚੂਲਾ ਹੈ, ਇਹਦੇ ਵਿੱਚ ਨਾ ਤਾਂ ਚੱਲਦੇ 'ਚ ਦਰਦ ਹੁੰਦਾ ਤੇ ਨਾ ਇਹਦੇ ਖੜੇ 'ਚ ਦਰਦ ਹੁੰਦਾ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਆਉਂਦੀ, ਖੜ ਵੀ ਜਾਂਦਾ। ਤਾਂ ਜਦੋਂ ਸਾਨੂੰ ਪਤਾ ਲੱਗਦਾ ਵੀ ਜਿਹੜੀ ਇਹਦੇ ਵਿੱਚੋਂ ਸਪਲਾਈ ਆ ਉਹ ਗੋਡੇ 'ਚ ਆਉਂਦੀ ਹੈ, ਗੋਡੇ 'ਚ ਬੰਦ ਹੋ ਜਾਂਦੀ ਹੈ, ਗੋਡੇ ਦੇ ਵਿੱਚ ਫੇਰ ਫਿਣਸੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜਿਹੜਾ ਵੀ ਇਹਦੇ ਵਿੱਚੋਂ ਸਪਲਾਈ ਜਾਂਦੀ ਉਹ ਬੰਦ ਹੋਈ, ਸੁੱਕਾ ਚੱਲਦਾ, ਫਿਰ ਉਹ ਜ਼ਖਮ ਹੋ ਜਾਂਦੇ ਨੇ, ਜ਼ਖਮਾਂ ਤੋਂ ਬਾਅਦ ਗੋਡਾ ਸੁੱਜ ਜਾਂਦਾ।
ਹੂੰ।
ਸੁੱਜਣ ਦੇ ਨਾਲ ਫੇਰ ਬੰਦਾ ਆਲੇ ਦੁਆਲੇ ਭੱਜਦਾ ਨੱਠਦਾ, ਮੁੜ ਕੇ ਉਹਦਾ ਇਲਾਜ ਨਹੀਂ ਹੁੰਦਾ, ਕਿਉਂਕਿ ਪੰਜਾਹ ਪਰਸੈਂਟ ਚੂ ਲੱਤ ਚੂਲਾ ਰੁਕ ਜਾਂਦਾ। ਪਰ ਇੱਕ ਗੱਲ ਜ਼ਰੂਰ ਹੈ ਵੀ ਅਸੀਂ ਇੱਕ ਕਾਢ ਜਿਹੇ ਕੱਢੀ ਸੀ ਕੁਛ ਬੰਦਿਆਂ 'ਤੇ ਜਿਨ੍ਹਾਂ ਦੇ ਪੰਜਾਹ ਪਰਸੈਂਟ ਚੂਲੇ ਜਾਮ ਨੇ, ਉਹਨਾਂ ਦੇ ਚੱਲ ਜਾਂਦੇ ਨੇ ਇਹ ਸਾਡੇ ਕੋਲ ਇੱਥੇ, ਪਰ ਉਹਨਾਂ ਨੂੰ ਟਾਈਮ ਲੱਗਦਾ। ਜਿਵੇਂ ਕੋਈ ਪਤਲਾ ਬੰਦਾ ਹੈ, ਜਵਾਨ ਹੈ, ਉਹਦੇ ਤਾਂ ਪੰਜ ਸੱਤ ਦਿਨ 'ਚ ਚੱਲ ਜਾਂਦੇ ਨੇ। ਜਿਹੜਾ ਥੋੜ੍ਹਾ ਜਿਹਾ ਉਹਨਾਂ ਤੋਂ ਓਵਰੇਜ ਹੈ, ਜਿਹਨੂੰ ਕੋਈ ਬਿਮਾਰੀ ਨਾ ਹੋਵੇ, ਉਹ ਉਹਨਾਂ ਦੇ ਪੰਜ ਦਸ ਦਿਨ ਲੱਗ ਜਾਂਦੇ ਨੇ। ਜਿਹੜੇ ਸਿਆਣੇ ਨੇ ਵੀ ਜਿਵੇਂ ਸ਼ੂਗਰ ਵੀ ਹੋ ਗਿਆ, ਮਤਲਬ ਹੋਰ ਵੀ ਕਈ ਬਿਮਾਰੀਆਂ ਹੋ ਗਈਆਂ, ਉਹਨਾਂ ਦੇ ਮਹੀਨਾ ਦੋ ਮਹੀਨੇ ਵੀ ਲੱਗ ਸਕਦੇ ਨੇ।
ਜੀ।
ਪਰ ਇਹ ਕੰਮ ਹੈਗਾ ਜਿਹੜਾ ਬਹੁਤ ਮਿਹਨਤ ਨਾਲ ਹੈ, ਇੱਕ ਇੱਕ ਬੰਦੇ 'ਤੇ ਮਾਲਸ਼ ਕਰਨ ਵਾਸਤੇ ਕਈ ਕਈ ਘੰਟੇ ਲੱਗ ਜਾਂਦੇ ਨੇ।
ਜੀ।
ਜਿਨ੍ਹਾਂ ਦੇ ਭਾਰੀ ਸਰੀਰ ਹੈ, ਇਹ ਉਹਨਾਂ ਦੇ ਚੂਲੇ ਚੱਲਣੇ ਥੋੜ੍ਹੇ ਜਿਹੇ ਔਖੇ ਨੇ, ਜਿਹੜੇ ਹਲਕੇ ਨੇ ਉਹ ਬਹੁਤ ਛੇਤੀ ਚੱਲ ਜਾਂਦੇ ਨੇ।
ਹੂੰ। ਜੀ।
ਇਹ ਇਹ ਸਾਡੇ ਕੋਲ ਹੁਣ ਬੰਦੇ ਆਉਂਦੇ ਵੀ ਨੇ, ਚੱਲ ਜਿਨ੍ਹਾਂ ਦੇ ਚੱਲੇ ਨੇ ਸੌ ਦੋ ਸੌ ਬੰਦੇ ਦੇ, ਉਹਨਾਂ ਦੀ ਵੀ ਲਿਸਟ ਪਈ ਆ ਸਾਡੇ ਕੋਲ।
ਜੀ।
ਇਹ ਜਾਣੋ ਇਹ ਕੰਮ ਫੇਲ ਨਹੀਂ, ਕੁਛ ਟਾਈਮ ਲੱਗਦਾ, ਕੋਈ ਮਹਿੰਗਾ ਇਲਾਜ ਨਹੀਂ ਹੈਗਾ।
ਜੀ।
ਪਰ ਆਹ ਮੇਰੀ ਗੱਲ ਜ਼ਰੂਰ ਯਾਦ ਰੱਖੋ ਵੀ ਜੇ ਆਹ ਜਿਵੇਂ ਅਸੀਂ ਲੱਤ ਮੋੜ ਕੇ ਐਂ ਰੋਜ਼ ਦੇਖ ਲਿਆ ਕਰੋ, ਜਿਹਦੀ ਲੱਤ ਲੱਗਦੀ ਹੈ, ਐ ਸਾਡੇ ਛਾਤੀ ਗੱਲ ਇੱਧਰ ਪੈਰ ਲੱਗਦਾ ਲੱਤ ਨਾਲ, ਤਾਂ ਉਹਦਾ ਚੂਲਾ ਬਿਲਕੁਲ ਸਹੀ ਹੈ। ਦੋਵੇਂ ਲੱਤਾਂ ਮੋੜ ਕੇ ਦੇਖ ਲਿਆ ਕਰੋ। ਜਿਹਦੀ ਇੱਥੇ ਅੜਨ ਲੱਗੀ ਲੱਤ, ਉਹਦਾ ਚੂਲਾ ਖੜਨ ਲੱਗ ਗਿਆ, ਜਦੇ ਇਲਾਜ ਕਰ ਲਓ। ਜੇ ਫਿਣਸੀ ਨਿਕਲਦੀ ਤੇ ਅਸੀਂ ਇਲਾਜ ਕਰ ਲਈਏ, ਸਾਡੇ ਫੋੜਾ ਜਾਂ ਕੈਂਸਰ ਕਿਉਂ ਬਣੇ? ਸਾਨੂੰ ਇਹਦੇ ਵਿੱਚ ਨਾ ਦਰਦ ਹੋਣ ਦੇ ਕਾਰਨ ਇਹ ਇਹਦਾ ਪਤਾ ਨਹੀਂ ਲੱਗਦਾ ਵੀ ਸਾਡਾ ਚੂਲਾ ਖੜ ਗਿਆ ਜਾਂ ਖੜਨ ਲੱਗਿਆ। ਇਹ ਆਹ ਸਾਡੀ ਲੱਤ ਤੋਂ ਹੀ ਪਛਾਣ ਹੈ ਇਹਨੂੰ। ਲੱਤ ਨੂੰ ਜਿਹੜੇ ਬੰਦੇ ਮੇਰੀ ਗੱਲ ਸੁਣਦੇ ਨੇ, ਇਹਨੂੰ ਰੋਜ਼ ਚੈੱਕ ਕਰਿਆ ਕਰੋ ਦੂਏ ਤੀਏ ਦਿਨ ਵੀ ਆਹ ਲੱਤ ਮੁੜਦੀ ਹੈ, ਛਾਤੀ ਗੱਲ ਲੱਗਦੀ ਹੈ, ਆਹ ਪੈਰ ਲੱਗਦਾ ਲੱਤ ਗੱਲ। ਬਸ ਫਿਰ ਜੇ ਲੱਤ ਇਹ ਲੱਗਦੀ ਹੈ ਤਾਂ ਤੁਹਾਡਾ ਚੂਲਾ ਕਦੇ ਵੀ ਖਰਾਬ ਨਹੀਂ ਹੁੰਦਾ, ਨਾ ਖਰਾਬ ਹੈ ਇਹ।
ਜੀ।
ਬਾਕੀ ਜੇ ਵਹਿਮ 'ਚ ਕੋਈ ਆਉਣ ਦੀ ਕੋਈ ਗੱਲਬਾਤ ਨਹੀਂ, ਜੇ ਆਹ ਕਰਕੇ ਤੁਸੀਂ ਦੇਖਣ ਲੱਗੇ ਤੁਹਾਡਾ ਜ਼ਿੰਦਗੀ 'ਚ ਚੂਲਾ ਹੀ ਨਹੀਂ ਕਿਸੇ ਦਾ ਖਰਾਬ ਹੋਣਾ। ਜਦੋਂ ਮਾੜਾ ਜਿਹਾ ਫਰਕ ਪਿਆ ਜਦੇ ਦੀ ਮਾਲਿਸ਼ ਕਰਾ ਲਓ, ਇਹ ਗਰਮ ਤੇਲਾਂ ਗੱਲ ਜਦੇ ਖੁੱਲ੍ਹ ਜਾਂਦਾ ਇਹ।
ਜੀ ਜੀ।
ਐ ਵੀ ਇਸ ਤਰ੍ਹਾਂ ਕਰਕੇ ਇਹ ਕਿਸੇ ਚੱਕਰ ਦੇ ਵਿੱਚ ਨਹੀਂ ਪੈਣ ਦੀ ਲੋੜ। ਸਭ ਤੋਂ ਜ਼ਿਆਦਾ ਜਿਹੜੇ ਸਾਡੇ ਭਾਰਤ ਦੇ ਵਿੱਚ ਹੁਣ ਚੂਲਿਆਂ ਦਾ ਕੰਮ, ਲੋਕਾਂ ਦੇ ਗੋਡਿਆਂ ਦਾ ਦਰਦ ਪੈਂਦਾ ਜਾਂ ਚੂਲੇ ਖੜਦੇ ਨੇ, ਤੁਰਨੋਂ ਔਖੇ ਹੁੰਦੇ ਨੇ, ਉਹਨਾਂ ਵਾਸਤੇ ਹੀ ਮੇਰਾ ਕਹਿਣਾ ਹੈ ਵੀ ਆਹ ਜਿਹੜੀ ਆ ਲੱਤ, ਇਹਨੂੰ ਚੈੱਕ ਕਰੋ ਰੋਜ਼ ਲਾ ਕੇ ਛਾਤੀ ਗੱਲ।
ਜੀ
ਇਹ ਜਦੋਂ ਲੱਗਣੋਂ ਹਟ ਗਈ ਜਾਂ ਇੱਥੇ ਫਰਕ ਦੇਗੀ, ਗੋਡਾ ਇੱਥੇ ਖੜ ਗਿਆ, ਇੱਥੇ ਖੜ ਗਿਆ, ਤਾਂ ਉਦੋਂ ਇਹ ਸਮਝ ਲਓ ਵੀ ਸਾਡਾ ਚੂਲਾ ਖੜਨ ਲੱਗ ਗਿਆ। ਚੂਲੇ 'ਚ ਨਾ ਚੱਲਦੇ 'ਚ ਦਰਦ ਹੁੰਦਾ ਤੇ ਨਾ ਖੜੇ 'ਚ ਦਰਦ ਹੁੰਦਾ।
ਜੀ
ਸਾਨੂੰ ਚੂਲੇ ਬਾਰੇ ਖੜਨ ਤੋਂ ਕੋਈ ਪਤਾ ਨਹੀਂ ਲੱਗਦਾ ਤੇ ਆਹ ਲੱਤਾਂ ਦੱਸਦੀਆਂ ਨੇ। ਇਹੀ ਮੇਰਾ ਪੈਗਾਮ ਹੈ ਵੀ ਇਹਦੇ ਕੰਨੀ ਧਿਆਨ ਕਰੋ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਚੂਲੇ ਕਿਸੇ ਦੇ ਵੀ ਨਹੀਂ ਖੜਨਗੇ।
ਜੀ ਜੀ
ਹਾਂਜੀ। ਅੱਛਾ, ਹੋਰ ਕੋਈ ਗੱਲਬਾਤ ਹੈ ਇਹ ਜਿਹੜੀ ਸਾਡੇ ਜੋ ਕਿਸੇ ਨੇ ਪੁੱਛਣੀ ਹੋਵੇ ਪੁੱਛ ਸਕਦਾ, ਉਹਨੂੰ ਗੱਲ ਦਾ ਜਵਾਬ ਦਿੱਤਾ ਜਾਊਗਾ।
ਜੀ
ਇਹ ਜਾਂ ਉਹਨੂੰ ਗੱਲ ਹੋਵੇ ਸਰੀਰ ਦੇ ਬਾਰੇ 'ਚ, ਇਹ ਹੱਡੀਆਂ ਦੇ ਬਾਰੇ 'ਚ, ਇਹਦੇ ਬਾਰੇ ਸਾਨੂੰ ਨੌਲੇਜ ਹੈ।
ਜੀ
ਇਹ ਬਾਕੀ ਹੋਰ ਭਾਈ ਅਸੀਂ ਵੱਡਾ ਕੋਈ ਡਾਕਟਰ ਤਾਂ ਹੈ ਨਹੀਂ, ਨਾ ਡਾਕਟਰੀ ਦਾ ਕੰਮ ਕਰਦੇ ਹਾਂ ਅਸੀਂ, ਤਾਂ ਜਿਹੜਾ ਡਾਕਟਰਾਂ ਤੋਂ ਸਿੱਖਿਆ, ਡਾਕਟਰ ਬਹੁਤ ਠੀਕ ਨੇ ਬੰਦੇ, ਉਹ ਬਹੁਤ ਦੁਨੀਆ ਦਾ ਭਲਾ ਕਰਦੇ ਨੇ। ਇਹ ਹੋਰ ਅਸੀਂ ਕਿਸੇ ਦੇ ਬਾਰੇ 'ਚ ਕੋਈ ਗੱਲ ਕਹਿਣੀ ਨਹੀਂ ਚਾਹੁੰਦੇ।
ਜੀ
ਅਸੀਂ ਵੀ ਇਸੇ ਲਾਈਨ 'ਚ ਰੋਟੀ ਖਾ ਰਹੇ ਹਾਂ ਤੇ ਸਾਡਾ ਇਹੀ ਪੈਗਾਮ ਹੈ, ਭਲਾ ਕਰੋ, ਹੋ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਜੀ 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 ਬਾਪੂ ਜੀ, ਇੱਕ ਤਾਂ ਤੁਸੀਂ ਹੁਣ ਸਰਵਾਈਕਲ ਦਾ ਦੱਸਿਆ ਤੇ ਨਾਲ ਹੁਣ ਤੁਸੀਂ ਚੂਲੇ ਦਾ, ਮਤਲਬ ਚੂਲੇ ਦਾ ਕੋਈ ਹੱਲ ਕਰਦੇ ਹੋ ਤੁਸੀਂ?
ਹਾਂ ਬਿਲਕੁਲ, ਦੇਖੋ ਸਾਡੇ ਕੋਲ ਆ ਜਾਓ, ਜਿਨ੍ਹਾਂ ਦਾ ਪੰਜਾਹ ਪਰਸੈਂਟ ਤੋਂ ਹੇਠਾਂ ਨੇ ਚੂਲੇ, ਇਹ ਉਹ ਚਲਾ ਦਿੰਦੇ ਹਾਂ ਜੀ ਅਸੀਂ।
ਹੂੰ ਹੂੰ
ਇਹ ਕਿਸੇ ਦਾ ਸਰੀਰ ਮੁਤਾਬਕ ਹੈ, ਕਿਸੇ ਦਾ ਪੰਜ ਸੱਤ ਦਿਨ 'ਚ ਚੱਲ ਜਾਂਦਾ, ਕਿਸੇ ਦਾ ਜਿਹੜਾ ਭਾਰੀ ਆ ਉਹਦਾ ਹੋਰ ਟਾਈਮ ਲੱਗਦਾ ਥੋੜ੍ਹਾ ਜਿਹਾ। ਜਿਹਨੂੰ ਕੋਈ ਸ਼ੂਗਰ ਹੈ ਜਾਂ ਯੂਰਿਕ ਐਸਿਡ ਹੈ, ਉਹਨਾਂ ਦਾ ਟਾਈਮ ਕਈ ਮਹੀਨੇ ਵੀ ਲੱਗ ਸਕਦੇ ਨੇ।
ਜੀ, ਸਰਵਾਈਕਲ ਦਾ ਹੋ ਗਿਆ, ਚੂਲੇ ਦਾ ਹੋ ਗਿਆ, ਬਾਪੂ ਜੀ ਇਸ ਤੋਂ ਇਲਾਵਾ ਹੋਰ ਕਿਹੜਾ ਇਲਾਜ ਕਰਦੇ ਹੋ ਤੁਸੀਂ ਜੀ?
ਦੇਖੋ ਸਾਰੇ ਅੰਗਾਂ ਦਾ ਇਲਾਜ ਕਰਦੇ ਆ, ਪੈਰ ਦਾ, ਗੋਡੇ ਦਾ, ਲੱਕ ਦਾ, ਮੋਢੇ ਦਾ, ਸਰਵਾਈਕਲ ਦਾ, ਇੱਕ ਸਿਰ ਨੂੰ ਛੱਡ ਕੇ ਬਾਕੀ ਸਾਰੇ ਅੰਗਾਂ ਦਾ ਇਲਾਜ ਕਰਦੇ ਹਾਂ ਅਸੀਂ।
ਜੀ। ਬਾਪੂ ਜੀ, ਅੱਜ ਕੱਲ੍ਹ ਲੋਕਾਂ ਨੂੰ ਜਿਹੜੇ ਜ਼ਿਆਦਾਤਰ ਇੱਕ ਗੋਡਿਆਂ ਦੀ, ਇੱਕ ਸਰਵਾਈਕਲ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਫਿਰ ਗੋਡਿਆਂ ਦਾ ਇਲਾਜ ਤੁਸੀਂ ਕਿੰਨੇ ਟਾਈਮ 'ਚ ਕਰ ਦਿੰਦੇ ਹੋ?
ਦੇਖੋ ਬੀਬੀ, ਜੇ ਚੂਲੇ ਨਾ ਜਾਮ ਹੋਣ ਫਿਰ ਤਾਂ ਗੋਡੇ ਦਾ ਇਲਾਜ ਪੰਜ ਦਸ ਮਿੰਟ 'ਚ ਕਰ ਦਿੰਦੇ ਆ, ਪਰ ਜੇ ਚੂਲੇ ਜਾਮ ਹੋਣ ਇਹਨਾਂ ਦੇ ਵਿੱਚ ਫਿਰ ਸੋਜ ਆ ਜਾਂਦੀ ਹੈ, ਫਿਰ ਤਾਂ ਇਹ ਚੂਲਾ ਹੀ ਠੀਕ ਕਰਕੇ ਗੋਡਾ ਠੀਕ ਹੁੰਦਾ।
ਹੂੰ ਜੀ ਜੀ ਜੀ।
ਨਹੀਂ ਮੈਂ ਨਹੀਂ ਕਹਿੰਦਾ ਹੈਗਾ ਵੀ ਗੋਡਾ ਠੀਕ ਹੋ ਜਾਊਗਾ, ਕਿਉਂਕਿ ਉਹ ਚੱਲਦਾ ਹੀ ਨਹੀਂ ਹੁੰਦਾ ਪੂਰਾ, ਜਿੰਨਾ ਚੂਲਾ ਖੜਾ ਉਨਾ ਹੀ ਗੋਡਾ ਖੜ ਜਾਂਦਾ।
ਜੀ ਜੀ ਜੀ। ਹੂੰ
ਇਹ ਇਹਦਾ ਹੋਰ ਇਲਾਜ ਨਹੀਂ ਕੋਈ ਬਣ ਸਕਦਾ, ਨਾ ਕੋਈ ਦਵਾਈ ਹੈ ਤੇ ਨਾ ਕੋਈ ਮਾਲਸ਼ ਹੈ।
ਜੀ।
ਜਿਹੜੀ ਮਾਲਸ਼ ਵੀ ਹੋਣੀ ਹੈ, ਜੋ ਕੁਛ ਵੀ ਹੋਣਾ, ਚੂਲੇ ਦਾ ਹੀ ਹੋਣਾ ਹੈ।
ਠੀਕ ਹੈ ਬਾਪੂ ਜੀ, ਇੱਕ ਤੁਸੀਂ ਮਸਾਜ ਕਹਿ ਰਹੇ ਹੋ ਵੀ ਮਸਾਜ ਨਾਲ ਹੀ, ਮਾਲਿਸ਼ ਨਾਲ ਹੀ, ਤੇਲ ਨਾਲ ਠੀਕ ਕਰਦੇ ਹਾਂ ਆਪਾਂ, ਮਤਲਬ ਘੱਟੋ ਘੱਟ ਮਰੀਜ਼ ਕਿੰਨੇ ਕੁ ਵਾਰ ਇੱਥੇ ਉਹਨੂੰ ਆਉਣਾ ਪੈਂਦਾ?
ਗੋਡੇ
ਐਂ ਤਾਂ ਨਹੀਂ ਹੈ ਕਈ ਵਾਰ ਕੋਈ ਲਾਲਚ ਕਰ ਲੈਂਦਾ ਵੀ ਬਾਰ-ਬਾਰ ਇੱਥੇ ਆਓ?
ਦੇਖੋ ਗੱਲ ਇਹ ਆ ਵੀ ਜਿਹੜਾ ਚੂਲੇ ਦਾ ਕੰਮ ਹੈ ਇਹਦਾ ਤੀਜੇ ਦਿਨ ਆਉਣਾ ਜ਼ਰੂਰੀ ਹੈ।
ਜੀ।
ਇਹ ਇਹਦੇ ਵਿੱਚ ਇੱਕ ਦਿਨ ਦਾ ਗੈਪ ਪਾ ਸਕਦਾ ਬੰਦਾ, ਜੇ ਤੀਜੇ ਦਿਨ ਨਹੀਂ ਆਊਗਾ ਉਹਦੇ ਫਿਰ ਕੰਮ ਲੰਬਾ ਹੋ ਜਾਊਗਾ ਹੋਰ।
ਹੂੰ।
ਤੀਜੇ ਦਿਨ ਤੀਜੇ ਦਿਨ ਆਉਣਾ ਜ਼ਰੂਰ ਆ, ਜਿੰਨਾ ਚਿਰ ਨਹੀਂ ਚੱਲਦਾ ਉਨੇ ਚਿਰ ਨਾ ਤੀਜੇ ਦਿਨ ਮਾਲਿਸ਼ ਕਰਾਉਣੀ ਬਹੁਤ ਜ਼ਰੂਰੀ ਆ।
ਜੀ ਜੀ ਜੀ।
ਹਾਂ।
ਜੀ।
ਇਹ ਨਹੀਂ ਫਿਰ ਇਹ ਨਹੀਂ ਚੱਲਦਾ ਹੈਗਾ। ਜੇ ਅੱਜ ਕਰਾ ਲਈ, ਦਸ ਦਿਨ ਨਾ ਕਰਾਈ, ਉਹ ਗੱਲ ਨਹੀਂ ਬਣਨੀ।
ਜੀ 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 ਜੀ
ਇਹ ਇਹ ਗੱਲ ਇੱਕਣ ਚੱਲਦੀ ਹੈ।
ਠੀਕ ਆ ਬਾਪੂ ਜੀ, ਇੱਕ ਤੁਹਾਡਾ ਪੱਕਾ ਪਤਾ ਦੱਸ ਦਿਓ, ਮਤਲਬ ਜਿਹੜੇ ਇੱਥੇ ਮਰੀਜ਼ਾਂ ਨੇ ਆਉਣਾ, ਕਈ ਵਾਰ ਉਹਨਾਂ ਨੂੰ ਪਤਾ ਨਹੀਂ ਲੱਗਦਾ, ਤਾਂ ਜੋ ਉਹ ਇੱਥੇ ਆ ਕੇ ਪਹੁੰਚ ਸਕਣ ਤੇ ਜਿਹੜਾ ਆਪਦਾ ਇਲਾਜ ਆ ਉਹ ਕਰਾ ਸਕਣ, ਤਾਂ ਆਪਣਾ ਐਡਰੈਸ ਦੱਸ ਦਿਓ ਜੀ।
ਤੇ ਬੀਬੀ, ਅਸੀਂ ਪਟਿਆਲੇ ਹੀ ਆ, ਇਹ ਆਹ ਏਰੀਆ ਪਟਿਆਲੇ ਦਾ ਹੈ। ਇਹ ਆਹ ਜਿਹੜੀ ਸੜਕ ਹੈ, ਇਹ ਅਮ, ਸਮਝ ਆਪਣੇ ਇਹ ਇਹਨੂੰ ਭਾਦਸੋਂ ਰੋਡ ਕਿਹਾ ਜਾਂਦਾ ਹੈ।
ਜੀ।
ਇਹ ਇੱਧਰ ਜਸ਼ਨ ਪੈਲਸ ਆ ਕੋਲ ਸਾਡੇ, ਓਸਮ ਹੋਟਲ ਹੈ।
ਜੀ ਜੀ।
ਇਹ ਅ- ਅ- ਸੜਕ ਮੁੜਦੇ ਹੀ ਥਾਪਰ ਕਾਲਜ ਹੈ। ਇਹ ਦੁੱਖ ਨਿਵਾਰਨ ਸਾਹਿਬ ਤੋਂ ਅ, ਜਿੱਥੇ ਜੇਲ੍ਹ ਕੋਲ ਸੜਕ ਆਉਂਦੀ ਆ, ਉੱਥੋਂ ਆ ਕੇ ਸਾਰਾ ਇੱਕ ਕਿਲੋਮੀਟਰ ਹੈ ਇਹ ਏਰੀਆ।
ਜੀ ਜੀ। ਜੀ ਜੀ ਜੀ।
ਇਹ ਇਹ ਜੱਸੋਵਾਲ ਪਿੰਡ ਦੀ ਜ਼ਮੀਨ ਹੈ। ਜੱਸੋਵਾਲ ਦੇ ਇਹ, ਮਤਲਬ ਏਰੀਏ 'ਚ ਇਹ ਪਟਿਆਲੇ ਦਾ ਹੀ ਇੱਕ ਅ, ਬਾਜ਼ਾਰ ਬਣਿਆ ਹੋਇਆ।
ਜੀ।
ਇੱਥੇ ਆਓ, ਸਾਡੇ ਦੋ ਬੋਰਡ ਲੱਗੇ ਹੋਏ ਨੇ, ਫੋਟੋਆਂ ਲੱਗੀਆਂ ਹੋਈਆਂ ਨੇ, ਬਾਬਾ ਹੱਡੀਆਂ ਵਾਲਾ, ਆ ਕੇ ਮਿਲ ਸਕਦੇ ਆ।
ਜੀ।
ਇਹ ਫੋਨ ਨੰਬਰ ਸਾਡਾ ਯਾਦ ਆ ਸਾਰਿਆਂ ਦੇ, ਅਠਾਨਵੇਂ ਸੱਤ ਸੌ ਅਠਾਹਠ ਚੌਵੀ ਜ਼ੀਰੋ ਛਿਆਨਵੇਂ। ਇਸੇ ਫੋਨ ਨੰਬਰ ਤੇ ਆ ਕੇ ਮਿਲ ਸਕਦਾ ਹੈ, ਅਠਾਨਵੇਂ ਸੱਤ ਸੌ ਅਠਾਹਠ ਚੌਵੀ ਜ਼ੀਰੋ ਛਿਆਨਵੇਂ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਾਂ ਬਾਪੂ ਜੀ ਨਾਲ ਗੱਲਬਾਤ ਕਰ ਲਈ। ਜਿਨ੍ਹਾਂ ਨੂੰ ਵੀ ਅ, ਕਿਸੇ ਦਾ ਗੋਡਾ ਦੁਖਦਾ ਜਾਂ ਮੋਢਾ ਦੁਖਦਾ, ਤਾਂ ਉਹ ਬਾਪੂ ਜੀ ਆਉਣ, ਬਾਪੂ ਜੀ ਕੋਲ ਆਉਣ ਤੇ ਬਾਪੂ ਜੀ ਸਿੱਧਾ ਸਿੱਧਾ ਚੈਲੰਜ ਕਰਦੇ ਨੇ, ਦਾਅਵਾ ਕਰਦੇ ਨੇ ਕਿ ਤਿੰਨ ਪੰਜ ਮਿੰਟ ਦੇ ਵਿੱਚ, ਜਾਂ ਕਿਸੇ ਨੂੰ ਦੋ ਮਿੰਟ ਲੱਗਦੇ ਨੇ, ਕਿਸੇ ਨੂੰ ਤਿੰਨ ਮਿੰਟ ਲੱਗਦੇ ਨੇ ਜਾਂ ਕਿਸੇ ਨੂੰ ਪੰਜ ਮਿੰਟ, ਮਤਲਬ ਦਰਦ ਦੇ ਹਿਸਾਬ ਨਾਲ, ਮਰੀਜ਼ ਦੇ ਮੁਤਾਬਕ ਉਹਨੂੰ ਕਿੰਨੀ ਕੁ ਬਿਮਾਰੀ ਆ, ਤਾਂ ਉਹ ਚੁਟਕੀਆਂ ਦੇ ਵਿੱਚ ਜਿਹੜਾ ਇਲਾਜ ਕਰ ਦਿੰਦੇ ਨੇ। ਤਾਂ ਜੇਕਰ ਤੁਹਾਨੂੰ ਕੋਈ ਇਹ ਦਰਦ ਦੇ ਨਾਲ ਤੁਸੀਂ ਪੀੜਤ ਹੋ, ਤਾਂ ਬਾਪੂ ਜੀ ਕੋਲ ਆਓ ਤੇ ਆਪਣੇ ਜਿਹੜਾ ਦਰਦਾਂ ਦੀ ਸਮੱਸਿਆ ਤੋਂ ਜਿਹੜਾ ਛੁਟਕਾਰਾ ਪਾਓ। ਧੰਨਵਾਦ।